ਪੀਰ ਬਾਬਾ ਫਲਾਹੀ ਸ਼ੇਰਗੜ ਬੇਟ ਵਿਖੇ ਆ ਤੁਸੀਂ ਦਰਗਾਹ ਦੇ ਦਰਸ਼ਨ ਜਿਹੜੇ ਆ ਉਹ ਕਰ ਰਹੇ ਆ। ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਅ, ਦਰਗਾਹ ਦੀ ਜਿਹੜੀ ਸਜਾਵਟ ਆ ਉਹ ਕੀਤੀ ਗਈ ਆ। ਲਾਈਟਿੰਗ ਜਿਹੜੀ ਆ ਉਹ ਆਪ ਮੁਹਾਰੇ ਝਲਕਾਂ ਮਾਰਦੀ ਅ, ਨਜ਼ਰ ਆ ਰਹੀ ਆ। ਸੋ ਤਿੰਨ ਦਿਨਾਂ ਚ ਤਿੰਨਾਂ ਦਾ ਜਿਹੜਾ ਮੇਲਾ ਆ ਉਹ ਚੱਲ ਰਿਹਾ। ਅੱਜ ਪਹਿਲੇ ਦਿਨ ਬੈਲ ਗੱਡੀਆਂ ਜਿਹੜੀਆਂ ਆ ਉਹਨਾਂ ਦੀਆਂ ਦੌੜਾਂ ਇਹ ਹੋਈਆਂ ਨੇ ਤੇ ਬਹੁਤ ਵੱਡਾ ਇੱਕ ਇਤਿਹਾਸ ਜਿਹੜਾ ਆ ਆਪਾਂ ਕਹਿ ਲਈਏ ਤੇ ਉਹ ਰਚਿਆ ਗਿਆ। ਇੱਕ ਸੌ ਚੌਵੀ ਦੇ ਲਗਭਗ ਅ, ਬੈਲ ਗੱਡੀਆਂ ਇੱਥੇ ਪਹੁੰਚੀਆਂ ਤੇ ਜਿਹਦੇ ਵਿੱਚ ਤੇਤੀ ਇਨਾਮ ਜਿਹੜੇ ਆ ਉਹ ਦਿੱਤੇ ਗਏ ਆ। ਜੇ ਆਪਾਂ ਵਾਰ ਦੇਖੀਏ ਤਾਂ ਬੈਲ ਗੱਡੀਆਂ ਦੀ ਜਿਵੇਂ ਜਿਹੜੀਆਂ ਦੌੜਾਂ ਰਹੀਆਂ, ਉਹਦੇ ਵਿੱਚ ਜੱਗੀ ਭਾਮੀ ਵੀਹ ਪੁਆਇੰਟ ਚੁਤਾਲੀ ਜਿਹੜੇ ਇਹ ਸੈਕਿੰਡ ਦੇ ਵਿੱਚ ਗੱਡੀ ਭੱਜੀ, ਜਿਹੜੀ ਕਿ ਪਹਿਲੇ ਨੰਬਰ ਤੇ ਆਈ, ਇਨਾਮ ਉਹਨੂੰ ਮੋਟਰਸਾਈਕਲ ਜਿਹੜਾ ਆ ਉਹ ਦਿੱਤਾ ਗਿਆ। ਅਰਸ਼ ਚਤਾਮਲਾ ਇਹ ਵੀਹ ਤਰਵੰਜਾ, ਇਕੱਤੀ ਹਜ਼ਾਰ ਰੁਪਈਆ ਇਹਨਾਂ ਨੂੰ ਦਿੱਤਾ ਗਿਆ। ਗੁਰਮਿੰਦਰ ਸੇ ਵੀਹ ਅਠੱਤਰ, ਪੱਚੀ ਹਜ਼ਾਰ ਰੁਪਈਆ ਇਹ ਜਿਹੜਾ ਇਨਾਮ ਦਿੱਤਾ ਗਿਆ। ਬੱਗਾ ਸਮਾਣਾ ਵੀਹ ਇਕਿਆਸੀ ਤੇ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਇਨਾਮ ਦਿੱਤਾ ਗਿਆ। ਸ਼ੇਰ ਸਿੰਘ ਢੋਟ ਵੀਹ ਇਕਾਨਵੇਂ। ਜੇ ਆਪਾਂ ਕਹਿ ਲਈਏ ਸਕਿੰਟਾਂ ਦਾ ਜਿਹੜਾ ਫਰਕ ਅ, ਸਿਰਫ ਰਿਹਾ, ਦੋ ਦੋ ਤਿੰਨ ਤਿੰਨ ਸੈਕਿੰਡਾਂ ਦਾ ਫਰਕ ਆ। ਬਹਾਦਰ ਚਤਾਮਲੀ ਵੀਹ ਚੁਰਾਨਵੇਂ ਤੇ ਡਾਕਟਰ ਨਿੰਦੀ ਕੁੱਲੇਵਾਲ ਇੱਕੀ ਨੌਂ। ਤੇ ਜਿਹੜਾ ਇਨਾਮ ਦੀ ਜੇ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਇਹ ਇਨਾਮ ਜਿਹੜਾ ਆ ਉਹ ਰਿਹਾ। ਤੇ ਕੱਲ ਨੂੰ ਕੁੱਤਿਆਂ ਦੀਆਂ ਜਿਹੜੀਆਂ ਦੌੜਾਂ ਆ ਉਹ ਹੋਣਗੀਆਂ ਤੇ ਕਬੱਡੀਆਂ ਹੋਣਗੀਆਂ ਓਪਨ। ਤਿੰਨ ਖਿਡਾਰੀ ਜਿਹੜੇ ਆ ਉਹ ਬਾਹਰ ਦੇ ਹੋ ਸਕਦੇ ਆ। ਤੇ ਇੱਕ ਗੱਲ ਜਿਹੜੀ ਆ ਉਹ ਨੋਟ ਕੀਤੀ ਜਾਵੇ ਕਿ ਬਾਰਾਂ ਵਜੇ ਨੈਟ ਨੈਟ ਬਾਰਾਂ ਵਜੇ ਕਬੱਡੀ ਆ ਜਿਹੜੀ ਆ ਉਹ ਸਟਾਰਟ ਕੀਤੀ ਜਾਣੀ ਆ। ਗਰਾਊਂਡ ਦੇ ਵੀ ਮੈਂ ਇੱਕ ਵਾਰ ਅ, ਦਰਸ਼ਨ ਕਰਾ ਦਵਾਂ ਤੇ ਸਟੇਜ ਜਿਹੜੀ ਆ ਉਹ ਲੱਗ ਰਹੀ ਆ। ਕੁੱਤਿਆਂ ਦੀਆਂ ਜਿਹੜੀਆਂ ਦੌੜਾਂ ਆ ਉਹ ਵੀ ਇੱਥੇ ਹੀ ਹੋਣੀਆਂ ਤੇ ਕਬੱਡੀਆਂ ਵੀ ਇੱਥੇ ਹੀ ਕਰਾਈਆਂ ਜਾਣੀਆਂ। ਸੋ ਤਿੰਨ ਦਿਨਾਂ ਦਾ ਇਹ ਇਹ ਸਮਾਗਮ ਤੇ ਪਰਸੋਂ ਦੇ ਰੋਜ਼ ਜਿਹੜੀ ਕੁਸ਼ਤੀਆਂ ਹੋਣੀਆਂ, ਦੰਗਲ ਹੋਣਾ। ਆਪਾਂ ਇਹਨੂੰ ਕੱਲੇ ਪੰਜਾਬ ਦੀ ਗੱਲ ਨਾ ਕਹੀਏ, ਬੜੀ ਬੜੀ ਦੂਰੋਂ ਸੰਸਾਰ ਭਰ ਦੇ ਕਈ ਹੋਰ ਦੇਸ਼ਾਂ ਤੋਂ ਵੀ ਭਲਵਾਨ ਜਿਹੜੇ ਆ ਇੱਥੇ ਘੁਲਣ ਆਉਂਦੇ ਆ। ਜੇ ਆਪਾਂ ਗੱਲ ਕਰ ਲਈਏ ਕਦੇ ਜਿਹੜੀ ਦੰਗਲ ਹੁੰਦੇ ਸੀ ਤਾਂ ਭਲਵਾਨ ਆਪ ਮੁਹਾਰੇ ਇਹ ਚੱਲ ਕੇ ਆਉਂਦੇ ਸੀ ਤੇ ਇੱਥੋਂ ਇਸ ਪਿੰਡ ਦੇ ਵਿੱਚੋਂ ਸ਼ੇਰਗੜ੍ਹ ਬੇਟ ਦੇ ਜ਼ਿਲ੍ਹਾ ਲੁਧਿਆਣਾ, ਇੱਥੋਂ ਰੀਤ ਪਾਈ ਗਈ ਕਿ ਸੱਦੇ ਦੇ ਜਿਹੜੇ ਪਹਿਲਵਾਨ ਆ ਅਖਾੜਿਆਂ ਨੂੰ ਬੁਲਾ ਕੇ ਕੁਸ਼ਤੀਆਂ ਕਰਾਈਆਂ ਜਾਣ। ਪਹਿਲੀ ਵਾਰ ਇਸ ਪਿੰਡ ਦੇ ਵਿੱਚ ਪਾਪੂਲਰ ਦੇ ਡੰਡੇ ਗੱਡ ਕੇ, ਰੱਸੇ ਬੰਨ੍ਹ ਕੇ ਤੇ ਅੰਦਰ ਅਖਾੜਿਆਂ ਵਾਸਤੇ ਜਿਹੜਾ ਮੈਟ ਆ ਉਹ ਵਿਛਾ ਕੇ ਪਹਿਲੀ ਵਾਰ ਦੰਗਲ ਜਿਹੜਾ ਆ ਸੱਦੇ ਦੇ ਭਲਵਾਨ ਬੁਲਾ ਕੇ ਇੱਥੋਂ ਕੀਤਾ ਗਿਆ। ਬਾਬਾ ਦੀਪਾ ਜੀ ਉਦੋਂ ਹਜੇ ਗੱਦੀ ਨਸ਼ੀਨ ਵੀ ਨਹੀਂ ਸਨ ਤੇ ਉਹ ਤੋਂ ਬਾਅਦ ਹੁਣ ਤਾਂ ਜੈ ਜੈਕਾਰ ਆ, ਬਾਬਾ ਜੀ ਖੁਦ ਗੱਦੀ ਗੱਦੀ ਨਸ਼ੀਨ ਹੈਗੇ ਆ। ਤੇ ਉਹਨਾਂ ਨੇ ਕਾਈਨੌਰ ਵਿਖੇ ਵੀ ਕਾਫੀ ਸਮਾਂ ਇਹ ਗੁਜ਼ਾਰਿਆ, ਉਸ ਜਿਹੜੀ ਉਸਤਾਦੀ ਉੱਥੇ ਕਰਦੇ ਰਹੇ ਐਜ਼ ਏ ਕੋਚ। ਉਹਨਾਂ ਨੇ ਉੱਥੇ ਕਾਫੀ ਜਿਹੜੀ ਭਲਵਾਨ ਅਛਰੇ ਵਰਗੇ ਭਲਵਾਨਾਂ ਦੀ ਜੇ ਦੇਣ ਤਾਂ ਉਹ ਬਾਬਾ ਦੀਪਾ ਜੀ ਇਹਨੂੰ ਜਾਂਦੀ ਆ, ਸ਼ਲਾਘਾ ਦੇ ਉਹ ਪਾਤਰ ਹੈਗੇ ਆ। ਦਰਗਾਹ ਦੀ ਡੈਕੋਰੇਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਵਾਰ ਅੰਦਰ ਜਾ ਕੇ ਆਪਾਂ ਝਾਤ ਮਾਰਦੇ ਆ। ਸੇ ਦੇਖੋ, ਤੁਹਾਨੂੰ ਦੇਖਣ ਵਾਲਿਆਂ ਨੂੰ ਵੀ ਇੰਜ ਲੱਗਦਾ ਹੋਵੇਗਾ ਜਿਵੇਂ ਕਿ ਕਿਸੇ ਮਹਿਲ ਵਿੱਚ ਕਹਿ ਲਈਏ ਜਾਂ ਆਪਾਂ ਪੁੱਜ ਗਏ ਹੋਈਏ। ਤੇ ਅੰਦਰਲਾ ਦ੍ਰਿਸ਼ ਆ, ਚਾਰੇ ਪਾਸੇ ਬਹੁਤ ਆਲਾ ਸਜਾਵਟ ਜਿਹੜੀ ਆ ਉਹ ਕੀਤੀ ਹੋਈ ਆ। ਤੇ ਆ ਇੱਕ ਵਾਰ ਫੇਰ ਤੋਂ ਮੈਂ ਤੁਹਾਨੂੰ ਡਿਉਢੀ ਦਿਖਾਵਾਂ ਤੇ ਆਹ ਐਂਟਰੈਂਸ ਹੈਗਾ ਆ, ਨਾਲ ਸਿਦਕ ਦੇ ਬਹਿ ਜਾ ਬੂਹੇ ਮੁਰਸ਼ਿਦ ਦੇ, ਬਾਬਾ ਮਿਹਰ ਕਰੇ ਵਧੇ ਦੌਲਤ ਕਰੇ। ਤੇ ਬਾਬਾ ਸੰਤੋਖ ਸਿੰਘ ਵੀ ਇਹ ਜਿਹੜੀਆਂ ਗੱਲਾਂ ਆ ਉਹ ਕਹਿੰਦੇ ਸੀ, ਆਹ ਟਾਹਲੀ ਉਹਨਾਂ ਦੀ ਯਾਦ ਦੇ ਵਿੱਚ ਹਜੇ ਵੀ ਜਿਉਂ ਦੀ ਤਿਉਂ ਇੱਥੇ ਰੱਖੀ ਗਈ ਆ, ਜਦ ਕਿ ਇਹਦੀ ਜਿਹੜੀ ਜੜ ਆ ਉਹ ਇਨਸਾਈਡ ਦੇ ਵਿੱਚ ਹੈਗੀ ਆ। ਬਹੁਤ ਹੀ ਆਲੀਸ਼ਾਨ ਢੰਗ ਦੇ ਨਾਲ ਜਿਹੜਾ ਬਣਿਆ ਹੋਇਆ ਤੇ ਆਹ ਦੇਖ ਸਕਦੇ ਆ। ਤੇ ਆਹ ਇੱਕ ਰਸਤਾ ਬਹੁਤ ਹੀ ਛੋਟਾ ਜਿਹਾ ਰਸਤਾ ਹੈ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਵੱਡੀਆਂ ਵੱਡੀਆਂ ਹਵੇਲੀਆਂ ਕਹਿ ਲਓ ਜਾਂ ਵੱਡੇ ਵੱਡੇ ਮਹੱਲਾਂ ਦੇ ਵਿੱਚ ਇਦਾਂ ਦੇ ਇਹਦੇ ਰਸਤੇ ਜਿਹੜੇ ਆ ਉਹ ਬਣਾਏ ਹੋਏ ਹੁੰਦੇ ਸੀ। ਲੰਗਰ ਤਰ੍ਹਾਂ ਤਰ੍ਹਾਂ ਦੇ ਵੰਨ ਸੁਵੰਨੇ ਅਟੁੱਟ ਜਿਹੜੇ ਆ ਉਹ ਵੀ ਇੱਥੇ ਚੱਲਦੇ ਆ। ਸੋ ਸੇਵਾ ਪੂਰੀ ਤਨਦੇਹੀ ਦੇ ਨਾਲ ਜਿਹੜੇ ਇੱਥੇ ਇਹ ਮੁਰੀਦ ਹੈਗੇ ਆ ਬਾਬੇ ਤੇ ਉਹ ਨਿਭਾਉਂਦੇ ਆ। ਤੇ ਸਾਰੀ ਜੇ ਗੱਲ ਆਪਾਂ ਕਰ ਲਈਏ, ਸੁਚੱਜੇ ਢੰਗ ਦੇ ਨਾਲ ਕੀਤੀ ਜਾਂਦੀ ਆ। ਤਿੰਨ ਦਿਨਾਂ ਰੋਜ਼ਾ ਜਿਹੜਾ ਇਹ ਮੇਲਾ ਆ ਤੇ ਉਹ ਬੜੀ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਚੱਲਦਾ। ਜੇ ਆਪਾਂ ਖੂਹ ਦੀ ਗੱਲ ਕਰੀਏ ਤਾਂ ਦੇਸ਼ ਦੀ ਵੰਡ ਤੋਂ ਪਹਿਲਾਂ ਦਾ ਹੀ ਇਹ ਖੂਹ ਆ। ਤੇ ਜੇ ਅਸੀਂ ਬਜ਼ੁਰਗਾਂ ਤੋਂ ਵੀ ਪੁੱਛਿਆ ਕਿ ਕੋਈ ਹੈ ਤਾਂ ਪਤਾ ਕਿ ਕਿੰਨਾ ਕੁ ਸਾਲ ਪੁਰਾਣਾ ਹੋਵੇਗਾ, ਤੇ ਕੋਈ ਨਹੀਂ ਦੱਸਦਾ। ਵਿੱਚ ਬਰਗਦ ਬੋਹੜ ਦਾ ਦਰਖਤ ਵੀ ਇਹਦੇ ਵਿੱਚ ਜੰਮਿਆ ਹੋਇਆ ਹੈਗਾ। ਤੇ ਇਤਿਹਾਸਕ ਖੂਹ ਜੇ ਆਪਾਂ ਇਹਨੂੰ ਕਹਿ ਲਈਏ ਤਾਂ ਇਹਦੇ ਵਿੱਚ ਵੀ ਕੋਈ ਅਥਕਥਨੀ ਜਿਹੜੀ ਆ ਉਹ ਨਹੀਂ ਹੋਵੇਗੀ। ਸੋ ਇੱਕ ਝਾਤ ਜਿਹੜੀ ਆ ਫੇਰ ਆਪਾਂ ਦਰਗਾਹ ਤੇ ਮਾਰ ਲੈਂਦੇ ਆ। ਹਨੇਰੇ ਹਨੇਰਾ ਹੋ ਚੁੱਕਾ, ਤਾਂ ਹੀ ਲਾਈਟਿੰਗ ਦਾ ਨਜ਼ਾਰਾ ਜਿਹੜਾ ਆ ਉਹ ਇੰਨਾ ਸੁਹਾਵਣਾ ਲੱਗਦਾ। ਖੂਨਦਾਨ ਕੈਂਪ ਵੀ ਲੱਗਾ ਇੱਥੇ ਤੇ ਰਸ ਦਾ ਲੰਗਰ ਵੀ ਭਰਪੂਰ ਚੱਲਿਆ, ਤਿੰਨ ਦਿਨ ਚੱਲੂਗਾ। ਬਹੁਤ ਦੁਕਾਨਾਂ ਜਿਹੜੀਆਂ ਆ ਉਹ ਇੱਥੇ ਹੁਣ ਸ਼ਾਮ ਦਾ ਵੇਲਾ ਹੋ ਗਿਆ ਤੇ ਲੱਗੀਆਂ ਹੋਈਆਂ, ਤੇ ਕੱਲ੍ਹ ਨੂੰ ਤੇ ਪਰਸੋਂ ਨੂੰ ਜਿਹੜਾ ਰਸ਼ ਆ ਉਹ ਪੂਰਾ ਹੋਵੇਗਾ। ਤੇ ਦਰਗਾਹ ਦੇ ਦਰਸ਼ਨ ਇੱਕ ਵਾਰ ਮੈਂ ਤੁਹਾਨੂੰ ਆ ਫੇਰ ਕਰਾ ਦੇਵਾਂ। ਸੋ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬਾਬਾ ਜੀ ਵੱਲੋਂ ਬੇਨਤੀ ਆ ਕਿ ਭਾਈ ਹੁੰਮ ਹੁਮਾ ਕੇ ਪਹੁੰਚੋ ਤੇ ਇੱਥੇ ਜਿਹੜੀ ਮੇਲੇ ਦੀ ਰੌਣਕ ਆ ਉਹਨੂੰ ਵਧਾਓ।